ਚੋਣ ਜਾਬਤਾ ਲੱਗ ਚੁੱਕਾ ਹੈ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਤੇ ਹੁਣ ਸ਼ਿਕਾਇਤਾਂ ਦਾ ਦੌਰ ਲਗਾਤਾਰ ਜਾਰੀ ਹੈ। ਇਸ ਵੇਲੇ ਅਸੀਂ ਖੜੇ ਹਾਂ ਮੁੱਖ ਚੋਣ ਅਫਸਰ ਦੇ ਦਫ਼ਤਰ ਦੇ ਵਿੱਚ, ਸਾਡੇ ਨਾਲ ਖੁਦ ਮੌਜੂਦ ਨੇ ਮੁੱਖ ਚੋਣ ਅਫਸਰ ਡਾਕਟਰ ਰਾਜੂ, ਗੱਲਬਾਤ ਕਰਾਂਗੇ। ਸਰ, ਸੁਣਨ ਚ ਆ ਰਿਹਾ ਹੈ ਕਿ ਸ਼੍ਰੋਮਣੀ Akali Dal ਦੇ ਪ੍ਰਧਾਨ Sukhbir Singh Badal ਵੱਲੋਂ ਕੋਈ SHIKYAT ਤੁਹਾਡੇ ਤੱਕ ਪਹੁੰਚਦੀ ਕੀਤੀ ਗਈ ਹੈ?
ਹਾਂ, ਇਸ ਤਰੀਕਾ ਵਾਕਿਆ ਹੋਈ ਸੀ, ਕਿਉਂਕਿ ਇਲੈਕਸ਼ਨ, ਜਿਵੇਂ ਤੁਸੀਂ ਦੱਸ ਰਹੇ ਤੇ ਇਲੈਕਸ਼ਨ ਦਾ ਕਾਰ ਸ਼ੁਰੂ ਹੋ ਗਿਆ ਹੈ। 2019 ਦਾ ਲੋਕ ਸਭਾ ਚੋਣਾਂ ਦਾ ਐਲਾਨ ਹੋ ਗਿਆ, ਲਗਾਤਾਰ ਸਰਗਰਮੀ ਨਾਲ ਕੰਮ ਚੱਲ ਰਹੇ ਹੈ।
ਜੀ।
ਇਸ ਮੱਦੇਨਜ਼ਰ ਨਾਰਮਲੀ ਲੋਕ SHIKYAT ਕਰਦੇ हैं, ਕਈ ਪਾਰਟੀਆਂ ਕਰਦੇ ਹੈ, ਕੈਂਡੀਡੇਟ ਕਰਦੇ ਹੈ, ਸਿਟੀਜ਼ਨ ਕਰਦੇ ਹੈ, ਵੋਟਰ ਕਰਦੇ ਹੈ SHIKYAT.
ਹੂੰ
ਇਸ ਵਿੱਚ ਇੱਕ ਲੈਟਰ ਹੈਡ, ਸ਼੍ਰੋਮਣੀ Akali Dal ਦੀ ਲੈਟਰ ਹੈਡ ਤੇ ਇੱਕ SHIKYAT ਆਏ ਸੀ ਕੁਝ ਅਧਿਕਾਰੀਆਂ ਦੇ ਖਿਲਾਫ।
ਹੂੰ
ਨਾਰਮਲੀ ਕੀ ਹੁੰਦਾ ਹੈ, ਸਾਡਾ ਦਫ਼ਤਰ ਵੱਲੋਂ ਉਸ SHIKYAT ਨੂੰ ਜਾਂਚ ਕਰਵਾਇਆ ਜਾਂਦਾ ਹੈ ਸਭ ਤੋਂ ਪਹਿਲਾਂ, ਉਹ ਸਹੀ ਹੈ ਜਾਂ ਨਹੀਂ ਹੈ।
ਹੂੰ ਹੂੰ
ਉਹਦੇ ਵਿੱਚ ਸਾਨੂੰ ਮਿਲਾ ਹੈ ਇਸ ਤਰੀਕੇ ਇਨਫੋਰਮੇਸ਼ਨ, ਇਹ ਲੈਟਰ ਹੈਡ ਹੈ ਗਲਤ ਤਰੀਕੇ ਨਾਲ ਵਰਤਿਆ ਗਿਆ ਹੈ ਜਾਂ ਇਹ ਫੇਕ ਇਹ ਹੈ।
ਹੂੰ ਮਤਲਬ ਜੋ SHIKYAT ਆਈ ਹੈ ਉਹ ਜਾਲੀ ਦਸਤਾਵੇਜ਼ ਨੇ।
ਹਾਂ, ਇਸ ਤਰੀਕੇ ਸਾਨੂੰ ਇਨਫੋਰਮੇਸ਼ਨ ਮਿਲਾ ਹੈ।
ਹੂੰ
ਸ਼੍ਰੋਮਣੀ Akali Dal ਵੱਲੋਂ ਸਾਡਾ ਦਫ਼ਤਰ ਨੂੰ ਸੂਚਿਤ ਕਰ ਦਿੱਤੀ ਗਈ ਹੈ।
ਹੂੰ
ਉਹਨਾਂ ਵੱਲੋਂ ਇਸ ਤਰੀਕਾ ਕੋਈ SHIKYAT ਨਹੀਂ ਦਿੱਤੀ ਗਈ ਹੈ।
ਹੂੰ
ਜਿਹੜੇ ਵੀ SHIKYAT ਆਈ ਹੈ, ਉਹ ਉਹਨਾਂ ਵੱਲੋਂ ਨਹੀਂ ਹੈ।
ਹੂੰ
ਇਸ ਤੋਂ ਮੈਨੂੰ ਇਹ SHIKYAT ਗੰਭੀਰ ਲਗਾ ਮੁਝੇ।
ਜੀ
ਮੈਂ ਤੁਰੰਤ ਪੁਲਿਸ ਕਾਰਵਾਈ ਕਰਨਾ ਜ਼ਰੂਰੀ ਹੈ, ਲਾਜ਼ਮੀ ਹੈ, ਕਿਉਂਕਿ ਇਹ ਇੱਕ ਸਿਆਸੀ ਪਾਰਟੀ ਦਾ ਲੈਟਰ ਹੈਡ ਵਰਤਿਆ ਗਿਆ ਹੈ।
ਜੀ। ਹੂੰ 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 ਹੂੰ
ਉਹ ਸਹੀ ਹੈ, ਗਲਤ ਹੈ, ਦੇਖਣਾ ਜ਼ਰੂਰੀ ਹੈ ਕਾਨੂੰਨੀ ਨਜ਼ਰ ਸੇ। ਇਸ ਕਰਕੇ ਡੀਜੀਪੀ ਦਫ਼ਤਰ ਨੂੰ ਭੇਜ ਦਿੱਤੀ ਗਈ ਹੈ ਸਾਡਾ ਡਿਪਟੀ ਇਲੈਕਸ਼ਨ ਸੀ ਵੱਲੋਂ।
ਹੂੰ ਜੀ।
ਉਹ ਆਗਾਮੀ ਕਾਰਵਾਈ ਡੀਜੀਪੀ ਦਫ਼ਤਰ ਵੱਲੋਂ ਕੀਤੀ ਜਾਵੇਗਾ।
ਜੀ ਸਰ, ਜੋ SHIKYAT ਤੁਹਾਨੂੰ ਉਸ ਜਾਲੀ ਲੈਟਰ ਹੈਡ ਤੇ ਭੇਜੀ ਗਈ, ਉਸ SHIKYAT ਵਿੱਚ ਕੀ ਲਿਖਿਆ ਸੀ?
ਉਹ ਕੁਝ ਅਧਿਕਾਰੀ ਦੇ ਖਿਲਾਫ ਲਿਖਾ ਹੁਆ ਹੈ, क्योंकि ਉਹ ਸਾਨੂੰ ਪ੍ਰਾਈਮਾ ਫੇਸੀ ਲੱਗ ਗਿਆ ਹੈ, ਇਹ ਠੀਕ ਨਹੀਂ ਹੈ।
ਹੂੰ ਜੀ।
ਇਸ ਕਰਕੇ ਉਹ ਅਫਸਰ ਨੇ ਨਾਂ ਲੈਣ ਦੀ ਇੰਨਾ ਜ਼ਿਆਦਾ ਜ਼ਰੂਰਤ ਨਹੀਂ ਪੈਂਦੀ ਹੈ, ਬਟ ਅਦਰਵਾਈਜ਼ ਬੜੇ ਅਫਸਰਾਂ ਦੇ ਨਾਂ ਉੱਤੇ ਲਿਖੀ ਗਏ ਹੈ ਜੋ ਸਹੀ ਨਹੀਂ ਹੈ।
ਹੂੰ ਸਰ, ਕੀ ਉਹਨਾਂ ਅਫਸਰਾਂ ਦੇ ਬਾਰੇ ਆਪਣੇ ਤੌਰ ਤੇ ਤੁਸੀਂ ਜਾਂਚ ਪੜਤਾਲ ਕਰਵਾਓਗੇ ਕਿ ਵਾਕਈ ਜੋ SHIKYAT ਵਿੱਚ ਲਿਖਿਆ, SHIKYAT ਬੇਸ਼ੱਕ ਜਾਲੀ ਹੈ, ਪਰ ਕੀ ਜੋ SHIKYAT ਵਿੱਚ ਲਿਖਿਆ ਗਿਆ ਹੈ ਉਸ ਵਿੱਚ ਕਿੰਨੀ ਕੁ ਸੱਚਾਈ ਹੈ, ਇਸ ਬਾਰੇ ਜਾਂਚ ਪੜਤਾਲ ਕਰਵਾਈ ਜਾਵੇਗੀ?
ਜਦੋਂ ਸ਼ੁਰੂਆਤ ਹੀ ਗਲਤ ਹੈ, ਉਹਦੇ ਵਿੱਚ ਔਰ ਉਸ ਪਾਸੇ ਜਾਣ ਦੀ ਲੋੜ ਨਹੀਂ ਪੈਂਦੀ ਹੈ। ਸਭ ਤੋਂ ਪਹਿਲੇ ਪਤਾ ਚੱਲਣਾ ਚਾਹੀਦਾ ਕੌਣ ਇਹ SHIKYAT ਕਰ ਰਿਹਾ ਹੈ। ਕਈ ਵਾਰ ਇਹ ਹੋ ਜਾਂਦਾ ਨਾ ਗੁਮਨਾਮੀ, ਇਸ ਤਰੀਕਾ ਕੁਝ ਲੋਕ ਕਰਤੇ हैं, ਕਿਉਂਕਿ ਸਾਡਾ ਦਫ਼ਤਰ ਇੱਕ ਨਿਊਟਰਲ ਦਫ਼ਤਰ ਹੈ, ਕਿਉਂਕਿ ਸਾਡਾ ਦਫ਼ਤਰ ਵੱਲੋਂ ਜਿਹੜੇ ਵੀ ਕਾਰਵਾਈ ਹੁੰਦੇ ਆ, ਲੋਕ ਬਹੁਤ ਆਸ ਨਾਲ ਦੇਖਦੇ ਹੈ।
ਹੂੰ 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 ਸਰ, ਇਸ ਗੱਲ ਵਿੱਚ ਤੁਹਾਨੂੰ ਜ਼ੋਰ ਲੱਗਦਾ ਹੈ ਕਿ ਜਾਲੀ ਲੈਟਰ ਹੈਡ ਹੈ ਪਰ SHIKYAT ਸੱਚੀ ਹੋ ਸਕਦੀ ਹੈ ਕਿਸੇ ਵੱਲੋਂ?
ਉਹ ਡੀਜੀਪੀ ਸਾਹਿਬ ਕੇ ਦਫ਼ਤਰ ਵੱਲੋਂ ਦੇਖਿਆ ਜਾਏਗਾ।
ਸਰ, ਹੋਰ ਕਿੰਨੀਆਂ ਸ਼ਿਕਾਇਤਾਂ ਤੁਹਾਡੇ ਕੋਲ ਅਜਿਹੀਆਂ ਜਾਲੀ ਜੋ ਨੇ ਉਹ ਆ ਚੁੱਕੀਆਂ ਨੇ ਹੁਣ ਤੱਕ?
ਜਾਲੀ ਕਈ ਸਾਰੇ ਆਉਂਦੀ ਹੈ, ਕਿਉਂਕਿ ਇਹ ਇੱਕ ਪਾਰਟੀ ਦਾ ਲੈਟਰ ਹੈਡ ਵਰਤਿਆ ਗਿਆ ਹੈ, ਇਸ ਕਰਕੇ ਅਸੀਂ ਗੰਭੀਰਤਾ ਨਾਲ ਲਿੱਤੀ ਗਈ ਹੈ।
ਜੀ। ਹੂੰ ਹੂੰ ਜੀ।
ਅਦਰਵਾइਜ਼ ਲੋਕ ਸ਼ਿਕਾਇतें करते रहते हैं।
ਹੂੰ
ਅਸੀਂ ਚੂੰਕਿ ਕੋਈ ਵੀ ਸ਼ਿਕਾਇਤ ਕਰਦੇ ਹਾਂ, ਅਸੀਂ ਦੇਖਦੇ ਹਾਂ, ਦੇਖ ਕੇ ਫਿਰ ਉਹਨਾਂ ਨੂੰ ਸੂਚਿਤ ਕਰਦੇ ਹਾਂ। ਜਾਲੀ ਸ਼ਿਕਾਇतें हैं, ਦਾਖਲ ਦਫ਼ਤਰ ਹੋ ਜਾਂਦਾ ਹੈ ਔਰ ਨਾਂ ਨਹੀਂ ਰਹਿੰਦਾ ਹੈ, ਕੁਝ ਵੀ ਨਹੀਂ ਰਹਿੰਦਾ ਹੈ।
ਹੂੰ
ਜਾਲੀ ਦਾ ਲੋਕ ਕਰਤੇ रहते हैं, ਜਿਹੜੇ ਵੀ ਜਾਲੀ ਆਉਂਦੇ ਹੈ ਦਾਖਲ ਦਫ਼ਤਰ ਹੋ ਜਾਂਦਾ ਹੈ।
ਹੂੰ ਤੁਹਾਨੂੰ ਦਿਖਾਣਾ ਚਾਹਾਂਗੇ ਇਹ ਜੋ
ਨਾਮ।
ਲੈਟਰ ਹੈਡ ਭੇਜਿਆ ਗਿਆ ਸੀ ਜਿਸ ਤੇ SHIKYAT ਆਈ ਹੈ, ਇਹ ਦਿਖਾਣਾ ਚਾਹਾਂਗੇ। ਤੇ ਜੋ ਅਸਲੀ ਲੈਟਰ ਹੈਡ ਹੈ ਉਹ ਕੁਝ ਇਸ ਤਰ੍ਹਾਂ ਦਾ ਹੈ। ਜੋ ਜਵਾਬ ਮੁੱਖ ਚੋਣ ਅਫਸਰ ਨੂੰ ਭੇਜਿਆ ਗਿਆ ਸ਼੍ਰੋਮਣੀ Akali Dal ਦੇ ਵੱਲੋਂ, ਉਹ ਲੈਟਰ ਹੈਡ ਤੁਸੀਂ ਵੇਖ ਸਕਦੇ ਹੋ, ਉਹ ਅਜਿਹਾ ਹੈ। ਤਾਂ ਜ਼ਮੀਨ ਆਸਮਾਨ ਦਾ ਫਰਕ ਹੈ ਇਸ ਲੈਟਰ ਹੈਡ ਦੇ ਵਿੱਚ ਤੇ ਜਾਲੀ ਲੈਟਰ ਹੈਡ ਦੇ ਵਿੱਚ। ਤਾਂ ਇਹ ਤਾਂ ਰਹੀ ਮੁੱਖ ਚੋਣ ਅਫਸਰ ਦੀ ਗੱਲ। ਹੁਣ ਗੱਲ ਕਰਾਂਗੇ ਸ਼੍ਰੋਮਣੀ Akali Dal ਦੇ ਨਾਲ, ਉਹਨਾਂ ਦਾ ਇਸ ਮਾਮਲੇ ਨੂੰ ਲੈ ਕੇ ਕੀ ਪੱਖ ਹੈ। ਇਸ ਮੁੱਦੇ ਤੇ ਗੱਲ ਕਰਨ ਲਈ ਸਾਡੇ ਨਾਲ ਮੌਜੂਦ ਨੇ Sukhbir Singh Badal ਦੇ ਸਿਆਸੀ ਸਕੱਤਰ ਸਰਦਾਰ ਚਰਨਜੀਤ ਸਿੰਘ ਬਰਾੜ ਜੀ। ਬਰਾੜ ਸਾਹਿਬ, ਸ਼ਿਕਾਇਤ ਬਾਰੇ ਤੁਸੀਂ ਕਿਹਾ ਕਿ ਸਾਡੇ ਵੱਲੋਂ ਸ਼ਿਕਾਇਤ ਨਹੀਂ ਕੀਤੀ ਗਈ, ਕਿਵੇਂ ਪਤਾ ਲੱਗਾ ਸ਼ਿਕਾਇਤ ਦਾ? ਸੀਓ ਵੱਲੋਂ ਲਿਖਿਆ ਗਿਆ ਸੀ ਜਾਂ ਕਿਵੇਂ?
ਦੇਖੋ, ਸੀਓ ਸਾਹਿਬ ਵੱਲੋਂ ਜਦੋਂ ਦਫ਼ਤਰ ਨਾਲ ਕੰਟੈਕਟ ਕਰਕੇ ਸਾਨੂੰ ਉਹਦੀ ਕਾਪੀ ਭੇਜੀ ਗਈ ਤੇ ਇਹਦੇ ਤੇ ਟਿੱਪਣੀ ਉਹਨਾਂ ਨੇ ਸਾਥੋਂ ਮੰਗੀ। ਮੈਨੂੰ ਲੱਗਦਾ ਕਿ ਦਫ਼ਤਰ ਦੇ ਵਿੱਚ ਜਦੋਂ ਵੀ ਕੋਈ ਚਿੱਠੀ ਜਾਂਦੀ ਹੈ ਤਾਂ ਆਮ ਕਰਕੇ ਵਾਕਫ ਹੁੰਦਾ ਹੈ ਕਿ ਕੀ ਉਹਨਾਂ ਦਾ ਲੈਟਰ ਹੈਡ ਹੈ ਜਾਂ ਕਿਸ ਤਰ੍ਹਾਂ ਦੀ ਉਹਨਾਂ ਦੀ ਭਾਸ਼ਾ ਹੁੰਦੀ ਹੈ ਜਾਂ ਸਾਰਾ ਕੁਝ, ਕਿਉਂਕਿ ਤੁਸੀਂ ਦੇਖੋਗੇ ਕਿ ਆਹ ਬਿਲਕੁਲ ਦੇਖਣ 'ਚ ਵੀ ਜਿਹੜਾ ਹੈਗਾ ਲੈਟਰ ਇਹ ਜਾਲੀ ਲੱਗਦਾ ਹੈ ਔਰ ਥੱਲੇ ਤੁਸੀਂ ਦੇਖੋਗੇ ਕਿ ਇਕੱਲਾ ਪ੍ਰੈਜ਼ੀਡੈਂਟ SAD, ਮਤਲਬ ਇਹ ਮਤਲਬ ਜੇ ਪ੍ਰੈਜ਼ੀਡੈਂਟ ਦੇ ਥੱਲੇ ਤਾਂ ਘੱਟੋ ਘੱਟ ਜਿਵੇਂ ਤੁਸੀਂ, ਮੈਂ ਤਾਂ ਉਹਨਾਂ ਦਾ ਪੋਲੀਟੀਕਲ ਸੈਕਟਰੀ ਹਾਂ ਤੇ ਅਸੀਂ ਬੜੇ ਅਦਬ ਨਾਲ ਪਾਰਟੀ ਦਾ ਵੀ ਪੂਰਾ ਨਾਂ ਲਿਖਦੇ ਹਾਂ, ਪੂਰੀ ਸਾਰੀ ਗੱਲ ਲਿਖਦੇ ਹਾਂ ਔਰ ਸਾਡਾ ਲੈਟਰ ਹੈੱਡ ਵੀ ਜਿਹੜਾ ਹੈਗਾ ਉਹ ਤੁਸੀਂ ਦੇਖੋਗੇ ਕਿ ਬੜੀ ਇਸ ਨਾਲੋਂ ਡਿਫਰੈਂਟ ਕਿਸਮ ਦਾ ਹੈ।
ਬਿਲਕੁਲ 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 ਜੀ ਜੀ ਜੀ
ਜਦੋਂ ਦਫ਼ਤਰ ਸਾਡੇ ਪਹੁੰਚ ਕੀਤੀ ਤੇ ਇਹਦੀ ਕਾਪੀ ਆਈ ਤੇ ਮੈਂ ਨਾਲ ਦੀ ਨਾਲ ਦਫ਼ਤਰ ਨੂੰ ਕਲੀਅਰ ਕੀਤਾ ਕਿ ਸਾਡੇ ਦਫ਼ਤਰ ਵੱਲੋਂ ਅਜਿਹੀ ਕੋਈ ਸ਼ਿਕਾਇਤ ਨਹੀਂ ਕੀਤੀ ਗਈ ਔਰ ਜਿੰਨੀਆਂ ਵੀ ਐਸ ਇਲੈਕਸ਼ਨ 2019 ਚ ਜਦੋਂ ਦਾ ਕੋਡ ਆਫ ਕੰਡਕਟ ਲੱਗਿਆ ਹੈ, ਉਦੋਂ ਦੀਆਂ ਜਿੰਨੀਆਂ ਵੀ ਸ਼ਿਕਾਇਤਾਂ ਹੋਈਆਂ ਉਹ ਉਹਨਾਂ ਦੇ ਵਿੱਚ ਇੱਕ ਵੀ ਸ਼ਿਕਾਇਤ ਪਾਰਟੀ ਪ੍ਰਧਾਨ ਸਾਹਿਬ Sukhbir Singh Badal ਸਾਹਿਬ ਵੱਲੋਂ ਖੁਦ ਨਹੀਂ ਭੇਜੀ ਜਾਂਦੀ। ਇਹ ਦਫ਼ਤਰ ਵੱਲੋਂ, ਮੇਰੇ ਵੱਲੋਂ ਹੋਣ, ਡਾਕਟਰ ਚੀਮਾ ਜੀ ਵੱਲੋਂ ਹੋਣ, ਜਿਹੜੇ ਅਸੀਂ ਇੱਥੇ ਬੈਠੇ ਦਫ਼ਤਰ 'ਚ ਲੋਕ ਹੈ ਉਹਨਾਂ ਵੱਲੋਂ ਹੀ ਜਾਂਦੀ ਹੈ। ਤੇ ਅਸੀਂ ਤਾਂ ਇਹੀ ਲਿਖਿਆ ਕਿ ਇਹ ਜਿਹੜਾ ਜਾਲੀ ਦਸਤਖਤ ਕਰਨ ਵਾਲਾ ਕੋਈ ਵੀ ਇਨਸਾਨ ਹੈ, ਇਹਦੀ ਪੜਤਾਲ ਕੀਤੀ ਜਾਵੇ, ਇਹਦੇ ਖਿਲਾਫ ਬਕਾਇਦਗੀ ਨਾਲ ਸਖਤੀ ਨਾਲ ਜਿਹੜਾ ਸਖਤ ਧਾਰਾ ਦੇ ਤਹਿਤ ਪਰਚਾ ਦਰਜ ਕੀਤਾ ਜਾਵੇ ਤਾਂ ਕਿ ਕੋਈ ਜੁਰਤ ਨਾ ਕਰ ਸਕੇ ਕਿ ਆਪਣੇ ਨਿੱਜੀ ਫਾਇਦੇ ਲਈ ਕਿਸੇ ਅਫਸਰ ਨਾਲ ਜਾਂ ਕਿਸੇ ਵੀ ਬੰਦੇ ਨਾਲ ਨਿੱਜੀ ਰੰਜਿਸ਼ ਕੱਢਣ ਲਈ ਇੱਕ ਸ਼੍ਰੋਮਣੀ Akali Dal ਦੇ ਪ੍ਰਧਾਨ ਦਾ ਵੀ ਨਾਮ ਯੂਜ਼ ਕਰਦੇ।
ਮਤਲਬ ਬਰਾੜ ਸਾਹਿਬ, ਆਮ ਤੌਰ ਤੇ ਸੁਖਬੀਰ ਸਿੰਘ ਬਾਦਲ ਵੱਲੋਂ ਸਿੱਧੇ ਤੌਰ ਤੇ ਕਦੀ ਕੋਈ SHIKYAT ਨਹੀਂ ਕੀਤੀ ਜਾਂਦੀ ਜੇ ਸਮਝਿਆ ਜਾਵੇ।
ਮੈਂ ਇਹ ਕਹਾਂ ਕਿ ਭਾਵੇਂ ਉਹਨਾਂ ਵੱਲੋਂ ਵੀ ਜੇ ਕੋਈ SHIKYAT ਹੋਵੇ ਤਾਂ ਦਫ਼ਤਰ ਹੀ ਲਿਖ ਕੇ ਭੇਜਦਾ, ਲਿਖਣ ਲਈ ਜ਼ਰੀਆ ਉਹ ਸਾਡੇ ਤੋਂ ਕੋਈ ਵੀ ਹੋ ਸਕਦਾ, ਪਰ ਖੁਦ ਕਦੇ ਇੱਕ ਦਸਤਖਤਾਂ ਥੱਲੇ ਮੈਨੂੰ ਨਹੀਂ ਲੱਗਦਾ ਕਿ ਪਿਛਲੇ ਸਮੇਂ 'ਚ ਵੀ ਬਹੁਤ ਲੰਮੇ ਸਮੇਂ ਤੋਂ ਮੈਂ ਦੇਖਦਾ ਕਿ ਉਹ ਖੁਦ ਦਸਤਖਤਾਂ ਥੱਲੇ ਉਹਨਾਂ ਦੇ ਥੱਲੇ ਬਹੁਤ ਘੱਟ ਇਹੋ ਜਿਹੇ ਹੁੰਦੇ ਆ ਕਿ ਜਿਹੜੀਆਂ ਚਿੱਠੀਆਂ ਜਾਂਦੀਆਂ, ਸਿਰਫ ਜਿਹੜੇ ਖੁਦ ਜਾ ਕੇ ਕਿਸੇ ਗਵਰਨਰ ਸਾਹਿਬ ਨੂੰ ਮੈਮੋਰੈਂਡਮ ਦੇਣਾ ਹੋਵੇ, ਕੋਈ ਚੀਫ ਸੈਕਟਰੀ ਜਾਂ ਮੁੱਖ ਮੰਤਰੀ ਦੇ ਨਾਂ ਦੀ ਚਿੱਠੀ ਹੋਵੇ, ਉਹ ਉਹਨਾਂ ਦੇ ਦਸਤਖਤਾਂ ਥੱਲੇ
ਜਿੱਥੇ ਖੁਦ ਜਾ ਕੇ ਉਹ ਆਪ ਹਾਜ਼ਰ ਵੀ ਹੁੰਦੇ ਨੇ ਜਿੱਥੇ।
ਜਾਂ ਹਾਂ, ਤਾਂ ਮਤਲਬ ਇਹ ਚਿੱਠੀ ਦਾ ਤਾਂ ਕੋਈ ਮਤਲਬ ਬਣਦਾ ਹੀ ਨਹੀਂ। ਤਾਂ ਦੇਖਣ
ਬਰਾੜ ਸਾਹਿਬ, ਕਿਸੇ ਤੇ ਸ਼ੱਕ ਹੋਵੇ ਤੁਹਾਨੂੰ?
ਨਹੀਂ, ਸਾਨੂੰ ਤਾਂ ਕੋਈ ਸ਼ੱਕ ਨਹੀਂ। ਹੁਣ ਇਹ ਜਾਂ ਤਾਂ ਉਹ ਅਫਸਰ ਸਾਹਿਬਾਨ ਦੱਸ ਸਕਦੇ ਆ ਕਿ ਜੇ ਕਿਸੇ ਨੂੰ ਕੋਈ ਡਿਨਾਈ ਕੀਤਾ, ਜਾਂ ਤਾਂ ਉਹਨਾਂ ਤੋਂ ਪਤਾ ਲੱਗ ਸਕਦਾ, ਜਾਂ ਮਾਨਯੋਗ ਇਲੈਕਸ਼ਨ ਕਮਿਸ਼ਨ ਨੂੰ ਕਿਹੜੇ ਡਾਕਖਾਨੇ ਤੋਂ ਪੋਸਟ ਹੋਈ, ਕਿਸ ਜਿਹੜੇ ਜਿਹੜੇ ਇਹਦੇ 'ਚ ਕੰਮ ਲਿਖੇ ਆ, ਉਹ ਪੜਤਾਲ ਦਾ ਹਿੱਸਾ ਹੈ ਕਿ ਕਿਹਦੇ ਨਾਲ ਰਿਲੇਟਡ ਹੋ ਸਕਦੇ ਆ। ਬੰਦਾ ਤਾਂ ਲੱਭ ਜਾਣਾ ਮੇਰੇ ਖਿਆਲ ਜੇ ਪੁਲਿਸ ਲੱਭੇਗੀ ਚੋਰ ਨਾਲ ਤਾਂ।
ਤੁਹਾਨੂੰ ਲੱਗਦਾ ਕਿ ਪਾਰਟੀ ਦੀ ਇੱਕ ਤਸਵੀਰ ਨੂੰ ਡਿਫੇਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਦੇਖੋ, ਇਹ ਬੜਾ ਵੱਡਾ ਕ੍ਰਾਈਮ ਹੈ ਕਿ ਤੁਸੀਂ ਹਿੰਦੁਸਤਾਨ ਦੀ ਦੂਜੀ ਸਭ ਤੋਂ ਪੁਰਾਣੀ ਪਾਰਟੀ, ਉਹਦੇ ਪ੍ਰੈਜ਼ੀਡੈਂਟ ਦਾ ਤੁਸੀਂ ਦਸਤਖਤ ਹੀ ਆਪ ਹੀ ਮਾਰਦੇ ਹੋ, ਜਾਅਲੀ ਮਾਰਦੇ ਹੋ। ਤਾਂ ਇਹ ਡੀਫੇਮ ਤਾਂ ਚਲੋ ਖਰੇ ਇਸ ਗੱਲ ਨਾਲ ਕਿੰਨਾ ਕੁ ਹੋਣਾ ਹੈ, ਪਰ ਇਹ ਇਸ ਚੀਜ਼ ਦੀ ਗਲਤ ਵਰਤੋਂ ਕਰਨਾ ਇੱਕ ਕਾਨੂੰਨ ਬੜਾ ਵੱਡਾ ਜੁਰਮ ਹੈ। ਔਰ ਇਲੈਕਸ਼ਨ ਕਮਿਸ਼ਨ ਦੇ ਮੋਢਿਆਂ ਤੇ ਇਹ ਗੱਲ ਹੈਗੀ ਕਿ ਕਿਵੇਂ ਲੱਭਦੇ ਆ ਤੇ ਕਿੰਨੀ ਸਖਤ ਕਾਰਵਾਈ ਇਹਨਾਂ ਦੇ ਖਿਲਾਫ ਕਰਦੇ ਆ।
ਤੇ ਮੇਰਾ ਆਖਰੀ ਸਵਾਲ, ਕੀ ਤੁਹਾਡਾ ਕਦੇ ਲੈਟਰਹੈਡ ਅਜਿਹਾ ਰਿਹਾ ਹੈ ਕਦੇ ਪਿੱਛੇ ਜੇ ਇਤਿਹਾਸ ਵੱਲ ਵੀ ਆਪਾਂ ਝਾਤ ਮਾਰੀਏ ਤਾਂ?
ਨਹੀਂ, ਇਹ ਬਿਲਕੁਲ ਕਦੇ ਵੀ ਨਹੀਂ ਰਿਹਾ ਇਸ ਕਿਸਮ ਦਾ ਸਾਡਾ ਲੈਟਰ ਹੈਡ। ਇਹ ਬਿਲਕੁਲ ਹੀ ਡਿਫਰੈਂਟ ਹੈਗਾ ਤੇ ਸਾਰੀ ਦੀ ਸਾਰੀ ਇਹ ਦੇਖਣ 'ਚ ਹੀ, ਰੂਪਰੇਖਾ ਦੇਖਣ 'ਚ ਹੀ ਜਾਅਲੀ ਲੱਗਦਾ। ਔਰ ਮੇਰਾ ਖਿਆਲ ਹੈ ਹੋ ਸਕਦਾ ਤਾਂ ਹੀ ਉਹਨਾਂ ਨੇ ਸਾਡੇ ਤੋਂ ਦੁਬਾਰਾ ਟਿੱਪਣੀ ਮੰਗੀ, ਕਿਉਂਕਿ ਨਾ ਹੀ ਸਾਡੇ ਪ੍ਰਧਾਨ ਸਾਹਿਬ ਦੇ ਜਿਸ ਤਰ੍ਹਾਂ ਸਾਈਨ ਕਰਦੇ ਉਸ ਤਰ੍ਹਾਂ ਦੇ ਸਾਈਨ ਵੀ ਹੈ ਨਹੀਂਗੇ ਇਹ। ਇਸ ਕਰਕੇ ਮੈਂ ਫਿਰ ਬੇਨਤੀ ਕਰੂੰਗਾ ਇਲੈਕਸ਼ਨ ਕਮਿਸ਼ਨ ਨੂੰ ਕਿ ਬੜੀ ਸਖਤੀ ਨਾਲ ਇਹਦੇ ਤੇ ਕਾਰਵਾਈ ਕਰਨ, ਤਾਂ ਕਿ ਕਿਸੇ ਵੀ ਪਾਰਟੀ ਦਾ, ਕਿਸੇ ਵੀ ਬੰਦੇ ਦਾ, ਕਿਸੇ ਵੀ ਅਫਸਰ ਦਾ ਕੋਈ ਗਲਤ ਵਰਤੋਂ ਕਰਕੇ ਕਿਸੇ ਦਾ ਨੁਕਸਾਨ ਜਿਹੜਾ ਉਹ ਨਾ ਕਰ ਸਕੇ।
ਬਿਲਕੁਲ, ਤਾਂ ਜੋ ਇੱਕ SHIKYAT ਪਹੁੰਚੀ ਸੁਖਬੀਰ ਸਿੰਘ ਬਾਦਲ ਦੇ ਨਾਂ ਤੇ ਮੁੱਖ ਚੋਣ ਅਫਸਰ ਦੇ ਕੋਲ, ਸਿੱਧੇ ਤੌਰ ਤੇ ਸ਼੍ਰੋਮਣੀ Akali Dal ਦਾ ਕਹਿਣਾ ਹੈ ਕਿ ਸਾਡੇ ਵੱਲੋਂ ਜਾਂ ਫਿਰ ਸੁਖਬੀਰ ਸਿੰਘ ਬਾਦਲ ਵੱਲੋਂ ਅਜਿਹੀ ਕੋਈ SHIKYAT ਨਹੀਂ ਦਿੱਤੀ ਗਈ। ਹਾਲਾਂਕਿ ਹੁਣ ਮੁੱਖ ਚੋਣ ਅਫਸਰ ਨੇ ਵੀ ਇਹ ਮਾਮਲਾ ਪੁਲਿਸ ਕੋਲ ਦਿੱਤਾ ਹੈ, ਡੀਜੀ ਸਾਹਿਬ ਨੂੰ ਲਿਖਿਆ ਗਿਆ ਹੈ ਤੇ ਅੱਗੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਨਾਲੇ ਵੇਖਣਾ ਇਹ ਵੀ ਦਿਲਚਸਪ ਹੈ ਕਿ ਅਜਿਹੀਆਂ ਕਿੰਨੀਆਂ ਕੁ ਹੋਰ ਜਾਲੀ ਸ਼ਿਕਾਇਤਾਂ ਮੁੱਖ ਚੋਣ ਅਫਸਰ ਕੋਲ ਪਹੁੰਚਣਗੀਆਂ, ਕਿਉਂਕਿ ਚੋਣ ਜਾਬਤਾ ਲੱਗਾ ਹੈ ਤੇ ਸ਼ਿਕਾਇਤਾਂ ਦਾ ਦੌਰ ਲਗਾਤਾਰ ਜਾਰੀ ਹੈ। ਵੀਡੀਓ ਜਰਨਲਿਸਟ ਲਲਿਤ ਪਾਂਡੇ ਦੇ ਨਾਲ ਠਾਕੁਰ ਅਮਨਦੀਪ ਸਿੰਘ, Daily Post Punjabi, ਚੰਡੀਗੜ੍ਹ।
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।